ਸਤਿ ਸ਼੍ਰੀ ਅਕਾਲ ਜੀ, D5 channel Punjabi ਵੇਖ ਰਹੇ ਹੋ ਤੁਸੀਂ ਤਾਂ ਮੈਂ ਹਾਂ ਤੁਹਾਡੇ ਨਾਲ ਸਵਾਤੀ ਗੁਪਤਾ। ਸੋ ਆਮ ਆਦਮੀ ਪਾਰਟੀ ਨੇ ਅਮਨਦੀਪ ਕੌਰ ਨੂੰ ਮਹਿਲਾ ਵਿੰਗ ਦੀ ਸੂਬਾ ਪ੍ਰਧਾਨ ਨਿਯੁਕਤ ਕੀਤਾ ਹੈ, ਜਦੋਂ ਕਿ Preeti Malhotra ਇਸ ਅਹੁਦੇ ਤੋਂ ਹਟਾ ਦਿੱਤੇ ਗਏ ਨੇ। ਉਹ ਆਪਣੀ ਪਾਰਟੀ ਵਿਰੁੱਧ ਧਰਨੇ ਤੇ ਬੈਠੇ ਹੈ। ਸੋ ਇਸ ਨੂੰ ਸਾਲ 2027 ਦੀਆਂ ਵਿਧਾਨ ਸਭਾ ਚੋਣਾਂ ਦੀ ਤਿਆਰੀ ਨਾਲ ਜੋੜਿਆ ਜਾ ਰਿਹਾ ਹੈ। ਪਾਰਟੀ ਹੁਣ ਕਿਸੇ ਵੀ ਤਰ੍ਹਾਂ ਦੀ ਢਿੱਲ ਬਰਦਾਸ਼ਤ ਨਹੀਂ ਕਰਨ ਦੇ ਮੂਡ ਵਿੱਚ ਹੈ। ਸੋ ਇਸ ਤੋਂ ਪਹਿਲਾਂ ਵੀ ਪਾਰਟੀ ਨੇ ਕਈ ਅਹੁਦਿਆਂ ਤੇ ਨਿਯੁਕਤੀਆਂ ਕੀਤੀਆਂ ਸਨ। ਉਧਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ Majithia ਨੇ ਬਾਗੀ Preeti Malhotra ਵੱਲੋਂ ਆਪ ਖਿਲਾਫ ਖੋਲੇ ਮੋਰਚੇ ਦੀ ਸ਼ਲਾਘਾ ਕੀਤੀ ਤੇ ਆਪ ਤੇ ਚੁਟਕੀ ਲਈ।
ਤੁਸੀਂ ਸਾਰਿਆਂ ਨੇ ਉਹ ਖਬਰ ਸੁਣ ਹੀ ਲਈ ਹੋਣੀ ਕਿ ਆਮ ਆਦਮੀ ਪਾਰਟੀ ਦੇ ਮਹਿਲਾ ਵਿੰਗ ਦੇ ਪ੍ਰਧਾਨ Preeti Malhotra ਜੀ ਨੂੰ, ਜਿਹੜੇ ਆਪਣੀ ਪਾਰਟੀ ਦੇ ਖਿਲਾਫ ਇੱਕ ਧਰਨੇ ਤੇ ਬੈਠੇ ਸਨ, ਜਿਨ੍ਹਾਂ ਨੇ ਬਹੁਤ ਵਧੀਆ ਗੱਲ ਕੀਤੀ। I think ਅਸੀਂ ਸਾਰੇ ਐਜ਼ ਪੰਜਾਬੀ ਉਹਨਾਂ ਦੀ ਸ਼ਲਾਘਾ ਕਰਨੀ ਚਾਹੀਦੀ ਕਿ she had the courage, she had the will. ਉਹਨਾਂ 'ਚ ਹਿੰਮਤ ਸੀ ਇਹ ਗੱਲ ਕਹਿਣ ਦੀ ਕਿ ਪੰਜਾਬੀਆਂ ਦੇ ਸਿਰ ਤੇ ਜਿਹੜਾ ਦਿੱਲੀ ਦੇ ਲੋਕ ਲਿਆ ਕੇ, ਜਿਨ੍ਹਾਂ ਨੂੰ ਨਾ ਪੰਜਾਬ ਦੀ ਸਮਝ ਹੈ, ਨਾ ਪੰਜਾਬੀਆਂ ਦੀ ਸਮਝ ਹੈ, ਨਾ ਉਹ ਇਸ ਬਾਰਡਰ ਇਲਾਕੇ ਦੀ ਗੱਲ ਨੂੰ ਸਮਝਦੇ ਹੈ, ਉਹਨਾਂ ਦੀਆਂ ਭਾਵਨਾ ਨੂੰ ਦਰਕਨਾਰ ਕਰਕੇ ਇਹਨਾਂ ਨੇ ਦਿੱਲੀ ਤੋਂ ਲਿਆ ਕੇ ਚਾਪਲੂਸ, ਜਿਨ੍ਹਾਂ ਨੂੰ ਸ਼ਾਇਦ ਪੰਜਾਬੀ ਬੋਲਣੀ ਵੀ ਨਹੀਂ ਆਉਂਦੀ ਲਗਭਗ, ਜਾਂ ਕੋਈ ਯੂਪੀ ਦਾ, ਜਾਂ ਕੋਈ ਬਿਹਾਰ ਦਾ, ਜਾਂ ਕੋਈ ਤਮਿਲਨਾਡੂ ਦਾ, ਜਾਂ ਕੋਈ ਦਿੱਲੀ ਦਾ। ਚਲੋ ਜੇ ਸੂਬੇ ਨਾਲ ਸੰਬੰਧਿਤ ਹੈ ਉਹਨਾਂ ਨੂੰ ਮੁਬਾਰਕ ਹੈ, ਮਗਰ they have no right to take decisions on Punjab. Punjab ਦੇ ਉੱਤੇ ਨਹੀਂ ਉਹਨਾਂ ਦਾ ਕੋਈ ਹੱਕ। ਔਰ ਬੀਬੀ ਜੀ ਨੇ, ਸਤਿਕਾਰਯੋਗ ਨੇ ਕਿੱਡੀ ਵਧੀਆ ਗੱਲ ਕੀਤੀ ਕਿ ਦਿੱਲੀ ਵਾਲੇ ਭਜਾਓ ਤੇ ਪੰਜਾਬੀਆਂ ਨੂੰ ਅੱਗੇ ਲਾਓ। ਭਾਈ ਮੈਂ ਅੱਜ ਅਪੀਲ ਕਰਦਾ, ਬੇਨਤੀ ਕਰਦਾ ਕਿ ਜਿਨ੍ਹਾਂ ਦੀ ਜ਼ਮੀਰ ਜਾਗਦੀ ਹੈ ਨਾ ਜੀ, ਉਹਨਾਂ ਸਾਰੇ ਆਮ ਆਦਮੀ ਪਾਰਟੀ ਦੇ ਕਾਰਕੁਨਾਂ ਨੂੰ ਕਿ ਭਾਈ ਇਹ ਸਰਕਾਰ ਤਾਂ ਚਲੀ ਗਈ, ਇਹ ਚਲੇ ਜਾਣਾ, ਇਹ ਪੁੱਠੀ ਗਿਣਤੀ ਸ਼ੁਰੂ ਹੈ, ਇਹਨੂੰ ਕੋਈ ਰੋਕ ਨਹੀਂ ਸਕਦਾ। ਲੋਕਾਂ ਨੇ ਜਿਸ ਵੱਡੀ ਗਿਣਤੀ 'ਚ ਇਹਨਾਂ ਨੂੰ ਲਿਆਏ ਸੀ, ਓਨੀ ਵੱਡੀ ਗਿਣਤੀ 'ਚ ਇਹਨਾਂ ਦਾ ਬਿਸਤਰਾ ਗੋਲ ਹੋਣਾ। ਔਰ ਤੁਸੀਂ ਅੱਜ ਮੇਰੀ ਗੱਲ ਨੋਟ ਕਰ ਲਿਓ ਕਿ ਜਦੋਂ ਇਲੈਕਸ਼ਨ ਨੇੜੇ ਆਉਣੀ ਹੈ, ਕਈ ਐਮਐਲਏ ਦੇ ਹਾਲਾਤ ਇਹੋ ਜਿਹੇ ਬਣਨੇ ਕਿ ਪਿੰਡਾਂ 'ਚ ਉਹਨਾਂ ਨੂੰ ਵੜਨ ਨਹੀਂ ਦੇਣਾ, ਉਹਨਾਂ ਦੇ ਪਿੰਡਾਂ 'ਚ ਸਵਾਲ ਹੋਣੇ ਆ, ਕਈਆਂ ਨੂੰ ਤਾਂ ਕੁੱਟ ਵੀ ਪੈ ਸਕਦੀ ਆ। ਭਾਵੇਂ ਹਾਲਾਤ ਇਹੋ ਜਿਹੇ ਬਣ ਜਾਣੇ, ਕੋਈ ਰੋਕ ਨਹੀਂ ਸਕੂਗਾ। ਮਗਰ ਅੱਜ ਦੀ ਡੇਟ 'ਚ ਜਿਹਨੂੰ ਪਾਰਟੀ ਦੇ ਅਹੁਦਿਆਂ ਨੂੰ ਉਹਨੇ ਲੱਤ ਮਾਰੀ, ਔਰ ਉਹਦੀ ਸ਼ਲਾਘਾ ਕਰਨੀ ਬਣਦੀ ਹੈ ਕਿ ਉਹਨੇ ਪੰਜਾਬ ਨੂੰ ਅੱਗੇ ਰੱਖਿਆ। ਮੈਂ ਅੱਜ ਸਾਰੇ ਆਮ ਆਦਮੀ ਪਾਰਟੀ ਵਾਲਿਆਂ ਨੂੰ ਕਹਿਣਾ ਕਿ ਭਾਈ, ਤੁਸੀਂ ਕੋਈ ਆਮ ਆਦਮੀ ਪਾਰਟੀ 'ਚ ਪਹਿਲੇ ਦਿਨ 'ਚ ਨਹੀਂ ਸੀ, ਤੁਸੀਂ ਕਦੇ ਕੋਈ ਕਿਸੇ ਪਾਰਟੀ ਨਾਲ ਸੰਬੰਧਿਤ ਸੀ, ਕੋਈ ਕਿਸੇ ਨਾਲ ਸੀ। ਤੁਸੀਂ ਆਮ ਆਦਮੀ ਪਾਰਟੀ 'ਚ ਗਏ ਇੱਕ ਬਦਲਾਵ ਦੇ ਨਾਂ ਤੇ, ਤੁਹਾਡੇ ਨਾਲ ਵੀ ਧੋਖਾ ਹੋਇਆ, ਤੁਸੀਂ ਠੱਗੇ ਗਏ ਹੋ। ਅੱਜ ਜ਼ਮੀਰਾ ਜਗਾਓ ਔਰ ਇਸ ਭੈਣ ਦਾ ਸਾਥ ਦਿਓ ਜਿਹਨੇ ਕੋਈ ਗਲਤ ਗੱਲ ਨਹੀਂ ਕੀਤੀ ਹੈ, ਜਿਹਨੇ ਬਿਲਕੁਲ ਸਹੀ ਕੀਤੀ ਹੈ ਕਿ ਪੰਜਾਬ ਦੇ ਫੈਸਲੇ ਪੰਜਾਬੀ ਕਰਨਗੇ, ਖੁਦ ਮੁਖਤਿਆਰੀ ਦੀ ਗੱਲ ਕੀਤੀ ਹੈ, ਪੰਜਾਬੀ ਆਪ ਦਾ ਫੈਸਲਾ ਕਰਨਗੇ। ਦਿੱਲੀ ਆ ਕੇ ਇੱਕ ਤਾਂ ਲੁੱਟ ਖਸੁੱਟ ਕਰਦੇ ਆ ਔਰ ਉੱਤੋਂ ਸਾਨੂੰ ਦੱਸਦੇ ਆ ਕਿ ਫੈਸਲਾ ਕੀ ਕਰਨਾ ਹੈ। ਪੰਜਾਬ ਤਾਂ ਦੇਸ਼ ਦੁਨੀਆ ਲਈ ਇੱਕ ਚਾਨਣ ਮਨਾਰਾ ਨੇ, ਲੋਹਾ ਮਨਾਇਆ ਇਹਨਾਂ ਨੇ ਆਪਣਾ। ਜਿੱਥੇ ਵੀ ਗਏ ਆ, ਲੋਕ ਇਹਨਾਂ ਨੂੰ ਸਿਜਦਾ ਕਰਦੇ ਆ ਇਹਨਾਂ ਦੀ ਮਿਹਨਤ ਦਾ, ਇਹਨਾਂ ਦੀ ਜਜ਼ਬੇ ਦਾ। ਇਸ ਲਈ ਅ ਸਲੂਟ ਟੂ ਹਰ। ਔਰ ਮੈਂ ਸਭ ਨੂੰ ਬੇਨਤੀ ਕਰਦਾ, this is the time to come and support, ਸਹੀ ਲਈ ਖੜੇ ਹੋ। ਇਤਿਹਾਸ ਇਸ ਗੱਲ ਦੀ ਗਵਾਹੀ ਭਰੂਗਾ, ਭਾਈ ਤੁਸੀਂ ਹਾਂ ਦਾ ਨਾਰਾ ਸਹੀ ਟਾਈਮ ਤੇ ਮਾਰਿਆ। ਬਹੁਤ ਬਹੁਤ ਧੰਨਵਾਦ। ਭਾਵੇਂ ਇਹ ਮਸਲਾ ਆਮ ਆਦਮੀ ਪਾਰਟੀ ਦਾ ਅੰਦਰੂਨੀ ਹੈ, ਮਗਰ ਜਿਹਨੇ ਸਹੀ ਕੰਮ ਕੀਤਾ ਉਹਦੀ ਸ਼ਲਾਘਾ ਕਰਨੀ ਬਣਦੀ ਹੈ। ਮਗਰ ਐਡੇ ਹਿੰਮਤ ਵਾਲੇ ਲੋਕ ਘੱਟ ਹੀ ਰਹਿ ਗਏ ਆ, ਬਾਕੀ ਤਾਂ ਅਹੁਦਿਆਂ ਦੇ ਭੁੱਖੇ ਆ, ਮੌਕਾ ਪ੍ਰਸਤ ਨੇ। ਉਹਨਾਂ ਨੂੰ ਉਹਨਾਂ ਦੀ ਰਾਜਨੀਤੀ ਮੁਬਾਰਕ, ਮਗਰ ਇਤਿਹਾਸ ਉਹਨਾਂ ਨੂੰ ਮਾਫ ਵੀ ਨਹੀਂ ਕਰੂਗਾ, ਮੇਰਾ ਇਹ ਮੰਨਣਾ। ਬਹੁਤ ਬਹੁਤ ਧੰਨਵਾਦ।
ਸੋ ਨਵੀਆਂ ਤੇ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਤੁਸੀਂ ਜੁੜੇ ਰਹੇ ਹੋ D5 channel Punjabi ਦੇ ਨਾਲ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।